ਅ, ਅਸੀਂ ਇਸੇ ਕਰਕੇ ਜਿਹੜਾ ਸਟਾਲ ਲਗਾਇਆ ਅੱਜ ਦੇ ਦਿਨ, ਇਹ ਫ੍ਰੀ ਬੂਟੇ ਸਾਰਿਆਂ ਨੂੰ ਦਿੱਤੇ ਜਾ ਰਹੇ, ਕੋਈ ਵੀ ਲਿਆ ਸਕਦਾ ਹੈ। ਬੇਸਿਕਲੀ ਅਸੀਂ ਸਾਰਿਆਂ ਨੂੰ ਅ, ਜਾਗਰੂਕ ਕਰ ਰਹੇ ਹਾਂ, ਮੋਟੀਵੇਟ ਕਰ ਰਹੇ ਹਾਂ ਕਿ ਬੂਟੇ ਵੱਧ ਤੋਂ ਵੱਧ ਲਗਾਉਣੇ ਚਾਹੀਦੇ। ਸਾਡਾ ਸਾਡਾ ਜਿਹੜਾ ਫੋਰੈਸਟ ਕਵਰ ਹੈ, ਬਹੁਤ ਘੱਟ ਹੈ, ਗ੍ਰੀਨ ਏਰੀਆ, ਤੇ ਉਹਨੂੰ ਸਾਨੂੰ ਵਧਾਉਣਾ ਚਾਹੀਦਾ ਹੈ, ਜੋ ਕਿ ਲੰਮੇ ਸਮੇਂ ਤੱਕ ਆਉਣ ਵਾਲੀਆਂ ਅ, ਸਾਡੀਆਂ ਜਨਰੇਸ਼ਨਸ ਤੱਕ ਉਹ ਲਾਹੇਵੰਦ ਰਹੇਗਾ।
ਲਵਪ੍ਰੀਤ।
ਭਾਈ, ਇਹ ਪੌਦੇ ਲਏ, ਕਿਸ ਕਰਨ ਲਈ?
ਇਹ ਸਰ ਇਸ ਲਈ ਲਏ ਆ ਕਿ ਕੱਲ੍ਹ ਨੂੰ ਆਪਾਂ ਪੌਦੇ ਲਾਈਏ, ਆਉਣ ਵਾਲੀ ਜਨਰੇਸ਼ਨ ਵਧੀਆ ਆਕਸੀਜਨ ਲੈ ਸਕੇ, ਵਧੀਆ ਰਹਿ ਸਕੇ, ਵਾ- ਜੋ ਅੱਜ ਕੱਲ ਪ੍ਰਦੂਸ਼ਣ ਹੈ, ਉਹ ਪ੍ਰਦੂਸ਼ਣ ਨੂੰ ਖਤਮ ਕਰ ਸਕੇ, ਵਧੀਆ ਰਹਿ ਸਕੇ, ਪ੍ਰਦੂਸ਼ਣ ਵਧੀਆ ਰਹਿ ਸਕੇ।
ਜਿਹੜੇ ਪੌਦੇ ਆ, ਕਿੱਥੇ ਲਾਓਗੇ?
ਪੌਦੇ ਸਰ ਆਪਣੇ ਘਰ ਵਿੱਚ ਲਾਵਾਂਗੇ ਜਾਂ ਸੜਕ ਦੇ ਬਾਹਰ ਰੋਡ ਤੇ ਲਾਵਾਂਗੇ। ਇਹ ਇੱਕ ਲਿਆ, ਹੋਰ ਵੱਧ ਤੋਂ ਵੱਧ ਪੌਦੇ ਲਾ- ਲਾਉਣ ਦੀ ਮੈਂ ਅ, ਕਹਿੰਦਾ ਹਾਂ।
ਲੱਗਦਾ ਨਹੀਂ ਇੱਦਾਂ ਤੋਂ ਉਪਰਾਲੇ ਕਰਨੇ ਚਾਹੀਦੇ ਆ?
ਹਾਂਜੀ ਸਰ।
ਮੇਰਾ ਨਾਮ ਰਮੇਸ਼।
ਵਿੱਚ ਕੀ ਕਹਿਣਾ ਚਾਹੋਗੇ, ਜਿੱਥੇ ਅੱਜ ਸਾਰਾ ਦੇਸ਼ ਆਜ਼ਾਦੀ ਦਿਹਾੜਾ ਮਨਾ ਰਿਹਾ, ਉੱਥੇ ਬਟਾਲਾ ਵੱਲੋਂ ਫਲਦਾਰ ਤੇ ਸ਼ਾਨਦਾਰ ਬੂਟੇ ਵੰਡੇ ਜਾ ਰਹੇ ਆ?
ਦੇਖੋ ਜੀ, ਅੱਜ ਆਜ਼ਾਦੀ ਦਿਵਸ ਦੀ ਮੈਂ ਸਭ ਤੋਂ ਪਹਿਲਾਂ ਦੇਸ਼ ਵਿਦੇਸ਼ 'ਚ ਬੈਠੇ ਸੰਗਤਾਂ ਨੂੰ ਵਧਾਈ ਦਿੰਦਾ, ਪਰ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਇਸ ਵਾਰ ਜਿਹੜਾ ਪੰਜਾਬ ਸਰਕਾਰ ਨੇ ਆ ਫਲਦਾਰ ਤੇ ਬੂਟਾ ਵੰਡਣ ਦਾ ਜਿਹੜਾ ਸਮਾਰੋਹ ਰੱਖਿਆ, ਬਹੁਤ ਵਧੀਆ, ਤੇ ਮੈਂ ਆਪ ਆਪਣੇ ਘਰ ਵਾਸਤੇ ਆਪ ਬੂਟੇ ਲੈ ਕੇ ਜਾਣਾ। ਸਰਕਾਰ ਦਾ ਬਹੁਤ ਬਹੁਤ ਧੰਨਵਾਦ ਜਿਹਨਾਂ ਫ੍ਰੀ ਬੂਟੇ ਅੱਜ ਪਾਲਾਂਗੇ ਜੀ, ਇਹਦੀ ਪਾਣੀ ਦਿਆਂਗੇ ਜੀ, ਇਹਨੂੰ ਵੱਡੇ ਕਰਾਂਗੇ ਜੀ, ਸੇਵਾ ਕਰਾਂਗੇ ਪੂਰੇ ਜੀ।
ਪਾਲੋਗੇ ਵੀ ਇਹਨਾਂ ਨੂੰ?
ਵਾਤਾਵਰਨ ਇਹ ਹੈ ਜੀ, ਸਾਨੂੰ ਚਾਹੀਦਾ ਕਿ ਜੀ ਇਦਾਂ ਹੀ ਸਰਕਾਰ ਵੱਲੋਂ ਉਪਰਾਲੇ ਕਰਨੇ ਚਾਹੀਦੇ ਆ ਤੇ ਜਿਹੜਾ ਵਾਤਾਵਰਨ ਨੂੰ ਤੰਦਰੁਸਤ ਹੋਵੇ।
ਅ, ਅਸੀਂ ਇਸੇ ਕਰਕੇ ਜਿਹੜਾ ਸਟਾਲ ਲਗਾਇਆ ਅੱਜ ਦੇ ਦਿਨ, ਇਹ ਫ੍ਰੀ ਬੂਟੇ ਸਾਰਿਆਂ ਨੂੰ ਦਿੱਤੇ ਜਾ ਰਹੇ, ਕੋਈ ਵੀ ਲਿਆ ਸਕਦਾ ਹੈ। ਬੇਸਿਕਲੀ ਅਸੀਂ ਸਾਰਿਆਂ ਨੂੰ ਅ, ਜਾਗਰੂਕ ਕਰ ਰਹੇ ਹਾਂ, ਮੋਟੀਵੇਟ ਕਰ ਰਹੇ ਹਾਂ ਕਿ ਬੂਟੇ ਵੱਧ ਤੋਂ ਵੱਧ ਲਗਾਉਣੇ ਚਾਹੀਦੇ। ਸਾਡਾ ਸਾਡਾ ਜਿਹੜਾ ਫੋਰੈਸਟ ਕਵਰ ਹੈ, ਬਹੁਤ ਘੱਟ ਹੈ, ਗ੍ਰੀਨ ਏਰੀਆ, ਤੇ ਉਹਨੂੰ ਸਾਨੂੰ ਵਧਾਉਣਾ ਚਾਹੀਦਾ ਹੈ, ਜੋ ਕਿ ਲੰਮੇ ਸਮੇਂ ਤੱਕ ਆਉਣ ਵਾਲੀਆਂ ਅ, ਸਾਡੀਆਂ ਜਨਰੇਸ਼ਨਸ ਤੱਕ ਉਹ ਲਾਹੇਵੰਦ ਰਹੇਗਾ।
ਲਵਪ੍ਰੀਤ।
ਭਾਈ, ਇਹ ਪੌਦੇ ਲਏ, ਕਿਸ ਕਰਨ ਲਈ?
ਇਹ ਸਰ ਇਸ ਲਈ ਲਏ ਆ ਕਿ ਕੱਲ੍ਹ ਨੂੰ ਆਪਾਂ ਪੌਦੇ ਲਾਈਏ, ਆਉਣ ਵਾਲੀ ਜਨਰੇਸ਼ਨ ਵਧੀਆ ਆਕਸੀਜਨ ਲੈ ਸਕੇ, ਵਧੀਆ ਰਹਿ ਸਕੇ, ਵਾ- ਜੋ ਅੱਜ ਕੱਲ ਪ੍ਰਦੂਸ਼ਣ ਹੈ, ਉਹ ਪ੍ਰਦੂਸ਼ਣ ਨੂੰ ਖਤਮ ਕਰ ਸਕੇ, ਵਧੀਆ ਰਹਿ ਸਕੇ, ਪ੍ਰਦੂਸ਼ਣ ਵਧੀਆ ਰਹਿ ਸਕੇ।
ਜਿਹੜੇ ਪੌਦੇ ਆ, ਕਿੱਥੇ ਲਾਓਗੇ?
ਪੌਦੇ ਸਰ ਆਪਣੇ ਘਰ ਵਿੱਚ ਲਾਵਾਂਗੇ ਜਾਂ ਸੜਕ ਦੇ ਬਾਹਰ ਰੋਡ ਤੇ ਲਾਵਾਂਗੇ। ਇਹ ਇੱਕ ਲਿਆ, ਹੋਰ ਵੱਧ ਤੋਂ ਵੱਧ ਪੌਦੇ ਲਾ- ਲਾਉਣ ਦੀ ਮੈਂ ਅ, ਕਹਿੰਦਾ ਹਾਂ।
ਲੱਗਦਾ ਨਹੀਂ ਇੱਦਾਂ ਤੋਂ ਉਪਰਾਲੇ ਕਰਨੇ ਚਾਹੀਦੇ ਆ?
ਹਾਂਜੀ ਸਰ।
ਮੇਰਾ ਨਾਮ ਰਮੇਸ਼।
ਵਿੱਚ ਕੀ ਕਹਿਣਾ ਚਾਹੋਗੇ, ਜਿੱਥੇ ਅੱਜ ਸਾਰਾ ਦੇਸ਼ ਆਜ਼ਾਦੀ ਦਿਹਾੜਾ ਮਨਾ ਰਿਹਾ, ਉੱਥੇ ਬਟਾਲਾ ਵੱਲੋਂ ਫਲਦਾਰ ਤੇ ਸ਼ਾਨਦਾਰ ਬੂਟੇ ਵੰਡੇ ਜਾ ਰਹੇ ਆ?
ਦੇਖੋ ਜੀ, ਅੱਜ ਆਜ਼ਾਦੀ ਦਿਵਸ ਦੀ ਮੈਂ ਸਭ ਤੋਂ ਪਹਿਲਾਂ ਦੇਸ਼ ਵਿਦੇਸ਼ 'ਚ ਬੈਠੇ ਸੰਗਤਾਂ ਨੂੰ ਵਧਾਈ ਦਿੰਦਾ, ਪਰ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਇਸ ਵਾਰ ਜਿਹੜਾ ਪੰਜਾਬ ਸਰਕਾਰ ਨੇ ਆ ਫਲਦਾਰ ਤੇ ਬੂਟਾ ਵੰਡਣ ਦਾ ਜਿਹੜਾ ਸਮਾਰੋਹ ਰੱਖਿਆ, ਬਹੁਤ ਵਧੀਆ, ਤੇ ਮੈਂ ਆਪ ਆਪਣੇ ਘਰ ਵਾਸਤੇ ਆਪ ਬੂਟੇ ਲੈ ਕੇ ਜਾਣਾ। ਸਰਕਾਰ ਦਾ ਬਹੁਤ ਬਹੁਤ ਧੰਨਵਾਦ ਜਿਹਨਾਂ ਫ੍ਰੀ ਬੂਟੇ ਅੱਜ ਦਿੱਤੇ।
ਪਾਲੋਗੇ ਵੀ ਇਹਨਾਂ ਨੂੰ?
ਪਾਲਾਂਗੇ ਜੀ, ਇਹਦੀ ਪਾਣੀ ਦਿਆਂਗੇ ਜੀ, ਇਹਨੂੰ ਵੱਡੇ ਕਰਾਂਗੇ ਜੀ, ਸੇਵਾ ਕਰਾਂਗੇ ਪੂਰੇ ਜੀ। ਵਾਤਾਵਰਨ ਇਹ ਹੈ ਜੀ, ਸਾਨੂੰ ਚਾਹੀਦਾ ਕਿ ਜੀ ਇਦਾਂ ਹੀ ਸਰਕਾਰ ਵੱਲੋਂ ਉਪਰਾਲੇ ਕਰਨੇ ਚਾਹੀਦੇ ਆ ਤੇ ਜਿਹੜਾ ਵਾਤਾਵਰਨ ਨੂੰ ਤੰਦਰੁਸਤ ਹੋਵੇ।
ਅ, ਅਸੀਂ ਇਸੇ ਕਰਕੇ ਜਿਹੜਾ ਸਟਾਲ ਲਗਾਇਆ ਅੱਜ ਦੇ ਦਿਨ, ਇਹ ਫ੍ਰੀ ਬੂਟੇ ਸਾਰਿਆਂ ਨੂੰ ਦਿੱਤੇ ਜਾ ਰਹੇ, ਕੋਈ ਵੀ ਲਿਆ ਸਕਦਾ ਹੈ। ਬੇਸਿਕਲੀ ਅਸੀਂ ਸਾਰਿਆਂ ਨੂੰ ਅ, ਜਾਗਰੂਕ ਕਰ ਰਹੇ ਹਾਂ, ਮੋਟੀਵੇਟ ਕਰ ਰਹੇ ਹਾਂ ਕਿ ਬੂਟੇ ਵੱਧ ਤੋਂ ਵੱਧ ਲਗਾਉਣੇ ਚਾਹੀਦੇ। ਸਾਡਾ ਸਾਡਾ ਜਿਹੜਾ ਫੋਰੈਸਟ ਕਵਰ ਹੈ, ਬਹੁਤ ਘੱਟ ਹੈ, ਗ੍ਰੀਨ ਏਰੀਆ, ਤੇ ਉਹਨੂੰ ਸਾਨੂੰ ਵਧਾਉਣਾ ਚਾਹੀਦਾ ਹੈ, ਜੋ ਕਿ ਲੰਮੇ ਸਮੇਂ ਤੱਕ ਆਉਣ ਵਾਲੀਆਂ ਅ, ਸਾਡੀਆਂ ਜਨਰੇਸ਼ਨਸ ਤੱਕ ਉਹ ਲਾਹੇਵੰਦ ਰਹੇਗਾ।
ਹਾਂਜੀ, ਲਵਪ੍ਰੀਤ।
ਭਾਈ, ਇਹ ਪੌਦੇ ਲਏ ਕਿਸ ਕਰਨ ਲਈ?
ਇਹ ਸਰ ਇਸ ਲਈ ਲਏ ਆ ਵੀ ਕੱਲ੍ਹ ਨੂੰ ਆਪਾਂ ਪੌਦੇ ਲਾਈਏ, ਆਉਣ ਵਾਲੀ ਜਨਰੇਸ਼ਨ ਵਧੀਆ ਆਕਸੀਜਨ ਲੈ ਸਕੇ, ਵਧੀਆ ਰਹਿ ਸਕੇ, ਵਾ- ਜੋ ਅੱਜ ਕੱਲ ਪ੍ਰਦੂਸ਼ਣ ਹੈ ਉਹ ਪ੍ਰਦੂਸ਼ਣ ਨੂੰ ਖਤਮ ਕਰ ਸਕੇ, ਵਧੀਆ ਰਹਿ ਸਕੇ, ਪ੍ਰਦੂਸ਼ਣ ਵਧੀਆ ਰਹਿ ਸਕੇ।
ਜਿਹੜੇ ਪੌਦੇ ਆ, ਕਿੱਥੇ ਲਾਓਗੇ ਫਿਰ ਤੁਸੀਂ?
ਪੌਦੇ ਸਰ ਆਪਣੇ ਘਰ ਵਿੱਚ ਲਾਵਾਂਗੇ ਜਾਂ ਸੜਕ ਦੇ ਬਾਹਰ ਰੋਡ ਤੇ ਲਾਵਾਂਗੇ। ਇਹ ਇੱਕ ਲਿਆ, ਹੋਰ ਵੱਧ ਤੋਂ ਵੱਧ ਪੌਦੇ ਲਾਉ- ਲਾਉਣ ਦੀ ਮੈਂ ਅ, ਕਹਿੰਦਾ ਹਾਂ।
ਲੱਗਦਾ ਨਹੀਂ ਇੱਦਾਂ ਤੋਂ ਉਪਰਾਲੇ ਕਰਨੇ ਚਾਹੀਦੇ ਆ?
ਹਾਂਜੀ ਸਰ।
ਮੇਰਾ ਨਾਮ ਰਮੇਸ਼।
ਰਮੇਸ਼ ਜੀ, ਕੀ ਕਹਿਣਾ ਚਾਹੋਗੇ, ਜਿੱਥੇ ਅੱਜ ਸਾਰਾ ਦੇਸ਼ ਆਜ਼ਾਦੀ ਦਿਹਾੜਾ ਮਨਾ ਰਿਹਾ, ਉੱਥੇ ਬਟਾਲਾ ਵੱਲੋਂ ਫਲਦਾਰ ਤੇ ਛਾਂਦਾਰ ਬੂਟੇ ਵੰਡੇ ਜਾ ਰਹੇ ਆ?
ਦੇਖੋ ਜੀ, ਅੱਜ ਆਜ਼ਾਦੀ ਦਿਵਸ ਦੀ ਮੈਂ ਸਭ ਤੋਂ ਪਹਿਲਾਂ ਦੇਸ਼ ਵਿਦੇਸ਼ 'ਚ ਬੈਠੇ ਸੰਗਤਾਂ ਨੂੰ ਵਧਾਈ ਦਿੰਦਾ, ਪਰ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਇਸ ਵਾਰ ਜਿਹੜਾ ਪੰਜਾਬ ਸਰਕਾਰ ਨੇ ਆ ਫਲਦਾਰ ਤੇ ਬੂਟਾ ਵੰਡਣ ਦਾ ਜਿਹੜਾ ਸਮਾਰੋਹ ਰੱਖਿਆ, ਬਹੁਤ ਵਧੀਆ, ਤੇ ਮੈਂ ਆਪ ਆਪਣੇ ਘਰ ਵਾਸਤੇ ਆਪ ਬੂਟੇ ਲੈ ਕੇ ਜਾਣਾ। ਸਰਕਾਰ ਦਾ ਬਹੁਤ ਬਹੁਤ ਧੰਨਵਾਦ ਜਿਹਨਾਂ ਫਰੀ ਬੂਟੇ ਅੱਜ ਦਿੱਤੇ ਗਏ।
ਪਾਲੋਗੇ ਵੀ ਇਹਨਾਂ ਨੂੰ?
ਪਾਲਾਂਗੇ ਜੀ, ਇਹਦੀ ਪਾਣੀ ਦਿਆਂਗੇ ਜੀ, ਇਹਨੂੰ ਵੱਡੇ ਕਰਾਂਗੇ ਜੀ, ਸੇਵਾ ਕਰਾਂਗੇ ਪੂਰੇ ਜੀ। ਵਾਤਾਵਰਨ ਇਹ ਹੈ ਜੀ, ਸਾਨੂੰ ਚਾਹੀਦਾ ਕਿ ਜੀ ਇਦਾਂ ਹੀ ਸਰਕਾਰ ਵੱਲੋਂ ਉਪਰਾਲੇ ਕਰਨੇ ਚਾਹੀਦੇ ਆ ਤੇ ਜਿਹੜਾ ਵਾਤਾਵਰਨ ਨੂੰ ਤੰਦਰੁਸਤ ਹੋਵੇ।
ਅ, ਅਸੀਂ ਇਸੇ ਕਰਕੇ ਜਿਹੜਾ ਸਟਾਲ ਲਗਾਇਆ ਅੱਜ ਦੇ ਦਿਨ, ਇਹ ਫ੍ਰੀ ਬੂਟੇ ਸਾਰਿਆਂ ਨੂੰ ਦਿੱਤੇ ਜਾ ਰਹੇ, ਕੋਈ ਵੀ ਲਿਆ ਸਕਦਾ ਹੈ। ਬੇਸਿਕਲੀ ਅਸੀਂ ਸਾਰਿਆਂ ਨੂੰ ਅ, ਜਾਗਰੂਕ ਕਰ ਰਹੇ ਹਾਂ, ਮੋਟੀਵੇਟ ਕਰ ਰਹੇ ਹਾਂ ਕਿ ਬੂਟੇ ਵੱਧ ਤੋਂ ਵੱਧ ਲਗਾਉਣੇ ਚਾਹੀਦੇ। ਸਾਡਾ ਸਾਡਾ ਜਿਹੜਾ ਫੋਰੈਸਟ ਕਵਰ ਹੈ, ਬਹੁਤ ਘੱਟ ਹੈ, ਗ੍ਰੀਨ ਏਰੀਆ, ਤੇ ਉਹਨੂੰ ਸਾਨੂੰ ਵਧਾਉਣਾ ਚਾਹੀਦਾ ਹੈ, ਜੋ ਕਿ ਲੰਮੇ ਸਮੇਂ ਤੱਕ ਆਉਣ ਵਾਲੀਆਂ ਅ, ਸਾਡੀਆਂ ਜਨਰੇਸ਼ਨਸ ਤੱਕ ਉਹ ਲਾਹੇਵੰਦ ਰਹੇਗਾ।
ਹਾਂਜੀ, ਲਵਪ੍ਰੀਤ।
ਭਾਈ, ਇਹ ਪੌਦੇ ਲਏ ਕਿਸ ਕਰਨ ਲਈ?
ਇਹ ਸਰ ਇਸ ਲਈ ਲਏ ਆ ਵੀ ਕੱਲ੍ਹ ਨੂੰ ਆਪਾਂ ਪੌਦੇ ਲਾਈਏ, ਆਉਣ ਵਾਲੀ ਜਨਰੇਸ਼ਨ ਵਧੀਆ ਆਕਸੀਜਨ ਲੈ ਸਕੇ, ਵਧੀਆ ਰਹਿ ਸਕੇ, ਵਾ- ਜੋ ਅੱਜ ਕੱਲ ਪ੍ਰਦੂਸ਼ਣ ਹੈ ਉਹ ਪ੍ਰਦੂਸ਼ਣ ਨੂੰ ਖਤਮ ਕਰ ਸਕੇ, ਵਧੀਆ ਰਹਿ ਸਕੇ, ਪ੍ਰਦੂਸ਼ਣ ਵਧੀਆ ਰਹਿ ਸਕੇ।
ਜਿਹੜੇ ਪੌਦੇ ਆ, ਕਿੱਥੇ ਲਾਓਗੇ ਫਿਰ ਤੁਸੀਂ?
ਪੌਦੇ ਸਰ ਆਪਣੇ ਘਰ ਵਿੱਚ ਲਾਵਾਂਗੇ ਜਾਂ ਸੜਕ ਦੇ ਬਾਹਰ ਰੋਡ ਤੇ ਲਾਵਾਂਗੇ। ਇਹ ਇੱਕ ਲਿਆ, ਹੋਰ ਵੱਧ ਤੋਂ ਵੱਧ ਪੌਦੇ ਲਾਉ- ਲਾਉਣ ਦੀ ਮੈਂ ਅ, ਕਹਿੰਦਾ ਹਾਂ।
ਲੱਗਦਾ ਨਹੀਂ ਇੱਦਾਂ ਤੋਂ ਉਪਰਾਲੇ ਕਰਨੇ ਚਾਹੀਦੇ ਆ?
ਹਾਂਜੀ ਸਰ।
ਮੇਰਾ ਨਾਮ ਰਮੇਸ਼।
ਰਮੇਸ਼ ਜੀ, ਕੀ ਕਹਿਣਾ ਚਾਹੋਗੇ, ਜਿੱਥੇ ਅੱਜ ਸਾਰਾ ਦੇਸ਼ ਆਜ਼ਾਦੀ ਦਿਹਾੜਾ ਮਨਾ ਰਿਹਾ, ਉੱਥੇ ਬਟਾਲਾ ਵੱਲੋਂ ਫਲਦਾਰ ਤੇ ਛਾਂਦਾਰ ਬੂਟੇ ਵੰਡੇ ਜਾ ਰਹੇ ਆ?
ਦੇਖੋ ਜੀ, ਅੱਜ ਆਜ਼ਾਦੀ ਦਿਵਸ ਦੀ ਮੈਂ ਸਭ ਤੋਂ ਪਹਿਲਾਂ ਦੇਸ਼ ਵਿਦੇਸ਼ 'ਚ ਬੈਠੇ ਸੰਗਤਾਂ ਨੂੰ ਵਧਾਈ ਦਿੰਦਾ, ਪਰ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਇਸ ਵਾਰ ਜਿਹੜਾ ਪੰਜਾਬ ਸਰਕਾਰ ਨੇ ਆ ਫਲਦਾਰ ਤੇ ਬੂਟਾ ਵੰਡਣ ਦਾ ਜਿਹੜਾ ਸਮਾਰੋਹ ਰੱਖਿਆ, ਬਹੁਤ ਵਧੀਆ, ਤੇ ਮੈਂ ਆਪ ਆਪਣੇ ਘਰ ਵਾਸਤੇ ਆਪ ਬੂਟੇ ਲੈ ਕੇ ਜਾਣਾ। ਸਰਕਾਰ ਦਾ ਬਹੁਤ ਬਹੁਤ ਧੰਨਵਾਦ ਜਿਹਨਾਂ ਫਰੀ ਬੂਟੇ ਅੱਜ ਦਿੱਤੇ ਪਾਲਾਂਗੇ ਜੀ, ਇਹਦੀ ਪਾਣੀ ਦਿਆਂਗੇ ਜੀ, ਇਹਨੂੰ ਵੱਡੇ ਕਰਾਂਗੇ ਜੀ, ਸੇਵਾ ਕਰਾਂਗੇ ਪੂਰੇ ਜੀ।
ਪਾਲੋਗੇ ਵੀ ਇਹਨਾਂ ਨੂੰ?
ਵਾਤਾਵਰਨ ਇਹ ਹੈ ਜੀ, ਸਾਨੂੰ ਚਾਹੀਦਾ ਕਿ ਜੀ ਇਦਾਂ ਹੀ ਸਰਕਾਰ ਵੱਲੋਂ ਉਪਰਾਲੇ ਕਰਨੇ ਚਾਹੀਦੇ ਆ ਤੇ ਜਿਹੜਾ ਵਾਤਾਵਰਨ ਨੂੰ ਤੰਦਰੁਸਤ ਹੋਵੇ।
ਅ, ਅਸੀਂ ਇਸੇ ਕਰਕੇ ਜਿਹੜਾ ਸਟਾਲ ਲਗਾਇਆ ਅੱਜ ਦੇ ਦਿਨ, ਇਹ ਫ੍ਰੀ ਬੂਟੇ ਸਾਰਿਆਂ ਨੂੰ ਦਿੱਤੇ ਜਾ ਰਹੇ, ਕੋਈ ਵੀ ਲਿਆ ਸਕਦਾ ਹੈ। ਬੇਸਿਕਲੀ ਅਸੀਂ ਸਾਰਿਆਂ ਨੂੰ ਅ, ਜਾਗਰੂਕ ਕਰ ਰਹੇ ਹਾਂ, ਮੋਟੀਵੇਟ ਕਰ ਰਹੇ ਹਾਂ ਕਿ ਬੂਟੇ ਵੱਧ ਤੋਂ ਵੱਧ ਲਗਾਉਣੇ ਚਾਹੀਦੇ। ਸਾਡਾ ਸਾਡਾ ਜਿਹੜਾ ਫੋਰੈਸਟ ਕਵਰ ਹੈ, ਬਹੁਤ ਘੱਟ ਹੈ, ਗ੍ਰੀਨ ਏਰੀਆ, ਤੇ ਉਹਨੂੰ ਸਾਨੂੰ ਵਧਾਉਣਾ ਚਾਹੀਦਾ ਹੈ, ਜੋ ਕਿ ਲੰਮੇ ਸਮੇਂ ਤੱਕ ਆਉਣ ਵਾਲੀਆਂ ਅ, ਸਾਡੀਆਂ ਜਨਰੇਸ਼ਨਸ ਤੱਕ ਉਹ ਲਾਹੇਵੰਦ ਰਹੇਗਾ।
ਹਾਂਜੀ, ਲਵਪ੍ਰੀਤ।
ਭਾਈ, ਇਹ ਪੌਦੇ ਲਏ, ਕਿਸ ਕਰਨ ਲਏ ਆ?
ਇਹ ਸਰ ਇਸ ਲਈ ਲਏ ਆ ਵੀ ਕੱਲ੍ਹ ਨੂੰ ਆਪਾਂ ਪੌਦੇ ਲਾਈਏ, ਆਉਣ ਵਾਲੀ ਜਨਰੇਸ਼ਨ ਵਧੀਆ ਆਕਸੀਜਨ ਲੈ ਸਕੇ, ਵਧੀਆ ਰਹਿ ਸਕੇ, ਵਾ- ਜੋ ਅੱਜ ਕੱਲ ਪ੍ਰਦੂਸ਼ਣ ਹੈ ਉਹ ਪ੍ਰਦੂਸ਼ਣ ਨੂੰ ਖਤਮ ਕਰ ਸਕੇ, ਵਧੀਆ ਰਹਿ ਸਕੇ, ਪ੍ਰਦੂਸ਼ਣ ਵਧੀਆ ਰਹਿ ਸਕੇ।
ਜਿਹੜੇ ਪੌਦੇ ਆ, ਕਿੱਥੇ ਲਾਓਗੇ ਫਿਰ ਤੁਸੀਂ?
ਪੌਦੇ ਸਰ ਆਪਣੇ ਘਰ ਵਿੱਚ ਲਾਵਾਂਗੇ ਜਾਂ ਸੜਕ ਦੇ ਬਾਹਰ ਰੋਡ ਤੇ ਲਾਵਾਂਗੇ। ਇਹ ਇੱਕ ਲਿਆ, ਹੋਰ ਵੱਧ ਤੋਂ ਵੱਧ ਪੌਦੇ ਲਾਉ- ਲਾਉਣ ਦੀ ਮੈਂ ਅ, ਕਹਿੰਦਾ ਹਾਂ।
ਲੱਗਦਾ ਨਹੀਂ ਇੱਦਾਂ ਤੋਂ ਉਪਰਾਲੇ ਕਰਨੇ ਚਾਹੀਦੇ ਆ?
ਹਾਂਜੀ ਸਰ।
ਮੇਰਾ ਨਾਮ ਰਮੇਸ਼।
ਰਮੇਸ਼ ਜੀ, ਕੀ ਕਹਿਣਾ ਚਾਹੋਗੇ, ਜਿੱਥੇ ਅੱਜ ਸਾਰਾ ਦੇਸ਼ ਆਜ਼ਾਦੀ ਦਿਹਾੜਾ ਮਨਾ ਰਿਹਾ, ਉੱਥੇ ਬਟਾਲਾ ਵੱਲੋਂ ਫਲਦਾਰ ਤੇ ਛਾਂਦਾਰ ਬੂਟੇ ਵੰਡੇ ਜਾ ਰਹੇ ਆ?
ਦੇਖੋ ਜੀ, ਅੱਜ ਆਜ਼ਾਦੀ ਦਿਵਸ ਦੀ ਮੈਂ ਸਭ ਤੋਂ ਪਹਿਲਾਂ ਦੇਸ਼ ਵਿਦੇਸ਼ 'ਚ ਬੈਠੇ ਸੰਗਤਾਂ ਨੂੰ ਵਧਾਈ ਦਿੰਦਾ, ਪਰ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਇਸ ਵਾਰ ਜਿਹੜਾ ਪੰਜਾਬ ਸਰਕਾਰ ਨੇ ਆ ਫਲਦਾਰ ਤੇ ਬੂਟਾ ਵੰਡਣ ਦਾ ਜਿਹੜਾ ਸਮਾਰੋਹ ਰੱਖਿਆ, ਬਹੁਤ ਵਧੀਆ, ਤੇ ਮੈਂ ਆਪ ਆਪਣੇ ਘਰ ਵਾਸਤੇ ਆਪ ਬੂਟੇ ਲੈ ਕੇ ਜਾਣਾ। ਸਰਕਾਰ ਦਾ ਬਹੁਤ ਬਹੁਤ ਧੰਨਵਾਦ ਜਿਹਨਾਂ ਫਰੀ ਬੂਟੇ ਅੱਜ ਦਿੱਤੇ ਗਏ।
ਤੇ ਬੂਟੇ ਪਾਲੋਗੇ ਵੀ ਇਹਨਾਂ ਨੂੰ?
ਪਾਲਾਂਗੇ ਜੀ, ਇਹਦੀ ਪਾਣੀ ਦਿਆਂਗੇ ਜੀ, ਇਹਨੂੰ ਵੱਡੇ ਕਰਾਂਗੇ ਜੀ, ਸੇਵਾ ਕਰਾਂਗੇ ਪੂਰੇ ਜੀ। ਵਾਤਾਵਰਨ ਇਹ ਹੈ ਜੀ, ਸਾਨੂੰ ਚਾਹੀਦਾ ਕਿ ਜੀ ਇਦਾਂ ਹੀ ਸਰਕਾਰ ਵੱਲੋਂ ਉਪਰਾਲੇ ਕਰਨੇ ਚਾਹੀਦੇ ਆ ਤੇ ਜਿਹੜਾ ਵਾਤਾਵਰਨ ਨੂੰ ਤੰਦਰੁਸਤ ਹੋਵੇ।